ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ ਜੀ, ਸੰਦੀਪ, ਸਤਿ ਸ਼੍ਰੀ ਅਕਾਲ।
ਹੁੰਦਾ ਬਰੀਡਰ ਬਣ ਗਿਆ ਹੁੰਦਾ।
ਬਰੀਡਰ ਹੀ ਆ ਬਸ।
ਕਿਵੇਂ ਜਾਂਦੇ ਫਿਰ ਮੇਲੇ ਤੇ?
ਹਾਂ, ਜਾ ਲਈਦਾ।
ਕਿਵੇਂ ਰਿਹਾ ਫਿਰ ਐਤਕੀਂ ਮੇਲਾ ਫਿਰ ਤੁਹਾਡਾ?
ਮੇਲਾ ਵਧੀਆ ਰਿਹਾ।
ਕਿਵੇਂ ਰਿਹਾ ਫਿਰ, ਪਸ਼ੂ ਕਿੰਨੇ ਲੈ ਕੇ ਆਏ?
ਪਹੂ ਚਾਰ ਲਏ ਜੀ, ਚਾਰੇ ਆ ਗਏ।
ਚੁਆਈ ਚ ਪਾਈਆਂ ਮਾਈਆਂ ਕਿ ਨਹੀਂ?
ਨਹੀਂ, ਚੁਆਈ ਚ ਨਹੀਂ, ਬਿਊਟੀ ਚ ਪਾਈਆਂ ਤੇ ਜਾਂ ਪਾਈਆਂ ਡਰਾਈ ਚ।
ਜਿੱਤੀਆਂ?
ਹਾਂ, ਹਾਂ।
ਕਿਹੜੇ ਕਿਹੜੇ ਨੰਬਰ ਲੈ ਗਏ?
ਜਿਹੜੀ ਡਰਾਈ ਦੇ ਵਿੱਚ ਲਈਆਂ, ਤੀਜਾ ਤੇ ਸੱਤਵਾਂ। ਤੇ ਬਿਊਟੀ ਚ ਚੌਥਾ ਤੇ ਛੇਵਾਂ।
ਠੀਕ ਆ। ਹਾਂ। ਤੇ ਹੁਣ ਵੇਚਤੀਆਂ ਕਿ ਹੈਗੀਆਂ?
ਉਹ ਵੇਚਤੀਆਂ, ਬਾਈ ਕੋਲੇ ਸੀਗੀਆਂ।
ਅੱਛਾ, ਚਲੋ, ਚਲੋ, ਠੀਕ ਆ, ਠੀਕ ਆ, ਠੀਕ। ਚਲੋ, ਅੱਜ ਫਿਰ ਕਿੰਨੀ ਆ ਹੁਣ ਪਸ਼ੂ ਵੇਚਣ ਵਾਲੇ?
ਅੱਜ ਆਪਾਂ ਵੈੜ ਹੀ ਵੇਚਣੀ।
ਇੱਕੋ ਵੈੜ ਹੀ ਹੈ?
ਹਾਂ, ਹਾਂ, ਹਾਂ।
ਠੀਕ ਆ, ਸੂਈ ਹੈ ਜੀ?
ਹਾਂ, ਤਾਜੀ ਸੂਈ ਸੰਦੀਪ।
ਹਾਂਜੀ।
ਪਰਸੋਂ ਸੂਈ ਆ ਇਹ। ਹਾਂ। ਵੱਛੀ ਪਿੱਛੇ ਆ, ਆ ਰਿਹਾ ਨਾੜੂਆ ਨਾਲ।
ਵੱਛੀ, ਵੱਛੀ ਆ?
ਹਾਂ, ਵੱਛੀ, ਵੱਛੀ।
ਠੀਕ ਆ।
ਵੱਛੀ ਮੈਨੂੰ ਭੁੱਲ ਗਿਆ, ਮੈਨੂੰ ਦੱਸਿਆ ਸੀ ਕਿਹੜਾ ਨੰਬਰ ਦੇ ਟੀਕੇ ਦੀ ਆ।
ਹਾਂ, ਹਾਂ।
ਮੈਨੂੰ ਪੂਰਾ ਪਤਾ ਨਹੀਂ ਤੇ ਬਾਕੀ ਦਿਸੀ ਜਾਂਦੀ ਵੱਛੀ ਦੇ।
ਠੀਕ ਆ। ਤੇ ਚੁਆ ਚੂ ਕਿਵੇਂ ਆ?
ਬਹੁਤ ਵਧੀਆ, ਸਿਰਾ ਜਮਾਂ।
ਬਟ ਤੇ ਕਿੰਨਾ ਬੋਲਾ?
ਬੋਲਾ ਹੋਊਗਾ 10 ਲੀਟਰ।
ਖੋਲੋ ਫਿਰ।
ਹਾਂ, 15 ਲੀਟਰ ਦੁੱਧ ਚਵਾ ਜੂਗੀ।
ਬਸ ਠੀਕ ਆ।
ਹਾਂ।
ਲਓ ਜੀ ਵੇਖੋ, ਸੋਹਣੀ ਵੈੜ ਆ, 10 ਦੇ ਲਗਭਗ ਬੋਲਾ ਤਿਆਰ ਆ। ਚੈੱਕ ਕਰੋ ਜੀ ਕਰਾਂ ਦੀ। ਚੁਆਈ ਵਧੀਆ?
ਪੂਰੀ ਵਧੀਆ ਸੀ। ਬਾਕੀ ਵੱਡੀ ਮੌਜ ਹੋ ਆਏ ਆ ਵੀ ਸੀਲ ਠੰਡੀ ਬਾਹਲੀ ਜ਼ਿਆਦੇ, ਕੋਈ ਨਿਆਣਾ ਨਹੀਂ, ਕੁਛ ਨਹੀਂ ਪਾਉਣ ਦੀ ਲੋੜ।
ਠੀਕ ਆ। ਆਹ ਝੋਟੀ ਸੂ ਵੀ ਕਰਦੀ ਆਪਣੀ?
ਹਾਂ, ਹਾਂ।
ਕੱਟੀ ਦਿੱਤੀ ਆ?
ਹਾਂ, ਕੱਟੀ।
ਕਿਹੜੇ ਮਾਲੀ ਦੀ ਆ ਗਈ?
ਇਹ ਜੱਟ ਦੀ, ਜਿਹੜਾ ਆਪਣੇ ਪਿੰਡ ਦੀ ਰਾਜੂ।
ਅੱਛਾ, ਤੁਹਾਡੇ ਪਿੰਡ ਵਾਲਾ। ਠੀਕ ਆ।
ਹਾਂ। ਬਾਕੀ ਸੰਦੀਪ ਸਿੰਘ, ਪਹੂ ਬਹੁਤ ਹੁੰਦੇ ਆ। ਹਾਂ। ਪਰ ਇਹ ਜਿਹਾ ਪਹੂ ਕਰਮਾਂ ਨਹੀਂ ਆਉਂਦਾ। ਕੋਈ ਮਾਂ ਦੀ ਧੀ ਨੂੰ ਮਹਲਾ ਨਹੀਂ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ। ਭੋਰਾ ਜਿੰਨੀ ਹੈ ਨਹੀਂ ਵੀ ਲੱਤ ਹਿਲਾ ਜੂਗੀ।
ਨਹੀਂ, ਨਹੀਂ, ਠੀਕ ਆ।
ਕੋਈ ਚੋਈ ਜਾਵੇ, ਬੰਦਾ ਚੋਈ ਜਾਵੇ, ਬੁੜੀ ਜਾਏ, ਪੂਰੀ ਭਾਰ ਪੋਲੀ ਰਹਿ।
ਬਸ ਠੀਕ ਆ। ਕੋਈ ਚੱਕਰ ਹੀ ਕੋਈ ਨਹੀਂ।
ਹਾਂ, ਇੰਨੀ ਚੁਆਈ ਪੋਲੀ ਆ।
ਹਾਂਜੀ।
ਕਰਮ ਵਾਲੀ ਚੁਆਈ ਬਹੁਤ ਚੰਗੀ ਲੱਗੀ ਆ।
ਬੋਲੋ।
ਬਸ 40 ਚੋਂ ਛੋਟ ਛੱਪਾ ਕਰਨਾ।
ਕਿੰਨੇ?
1000 ਰੁਪਇਆ ਛੱਡ ਦੇ।
1000 ਛੱਡ ਦੇ, 38,000।
ਚੱਲ 38,000।
ਚਲੋ, ਬਾਕੀ ਮੌਕੇ ਹੋਰ ਵੇਖ ਲਿਆ ਜੀ।
ਹਾਂ, ਮੈਂ ਕੋਈ ਨਹੀਂ, ਪਰ ਠੀਕ ਦੀ ਹੈ, ਜਾਇਜ਼ ਹੀ ਦਿੱਤਾ ਰੇਟ, ਬਾਹਲਾ ਨਹੀਂ।
ਬੋਲੋ।
ਮੇਰੇ ਹਿਸਾਬ ਨਾਲ।
ਨੰਬਰ ਬੋਲੋ ਫਿਰ।
94646 66137।
ਠੀਕ ਆ।
ਪਿੰਡ ਕੋਟਲਾ, ਨਾਂ ਭਿੰਦਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।